ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਪੋਟਾਸ਼ੀਅਮ ਦੀ ਤੇ ਖਾਸ ਕਰਕੇ ਇਹਨਾਂ ਸਟੇਜਸ ਦੇ ਉੱਪਰ ਜਿਹੜੀਆਂ ਹੁਣ ਯਾਨੀ ਕਿ ਸਪਾਈਕ ਇਨੀਸ਼ੀਏਸ਼ਨ ਤੋਂ ਲੈ ਕੇ ਫਰਟੀਲਾਈਜੇਸ਼ਨ ਦੀਆਂ ਸਟੇਜਸ ਹੁਣ ਕਣਕ ਦੀਆਂ ਚੱਲ ਰਹੀਆਂ ਨੇ ਤੇ ਉਹਨਾਂ ਦੇ ਵਿੱਚ ਪੋਟਾਸ਼ੀਅਮ ਦੀ ਕੀ ਅਹਿਮੀਅਤ ਹੈ। ਐਸ ਵਿਜੇ ਕੁਮਾਰ ਹੋਰਾਂ ਦਾ ਇੱਕ ਖੋਜ ਪੱਤਰ ਹੈ ਜਿਹੜਾ Indian Agriculture Research Institute, New Delhi ਦੁਆਰਾ ਇੰਡੀਅਨ ਜਰਨਲ ਆਫ ਐਗਰੋਨੋਮੀ ਦੇ ਵਿੱਚ ਛਪਿਆ 2019 ਦੇ ਵਿੱਚ। ਤਾਂ ਆਪਾਂ ਜਿਹੜਾ ਇਹਦਾ ਸਿੱਟਾ ਹੈ ਕੇਵਲ ਉਸ 'ਤੇ ਹੀ ਚਰਚਾ ਕਰਾਂਗੇ, ਜਿਸ ਦੇ ਵਿੱਚ ਇਹਨਾਂ ਨੇ 60 ਕਿਲੋਗ੍ਰਾਮ ਪ੍ਰਤੀ ਹੈਕਟੇਅਰ ਪੋਟਾਸ਼ ਦੀ ਰਿਕਮੈਂਡੇਸ਼ਨ ਕੀਤੀ ਹੈ, ਜਿਹੜੀ ਕਿ ਬਰਾਬਰ ਦੋ ਹਿੱਸਿਆਂ ਦੇ ਵਿੱਚ ਵੰਡ ਕੇ 50% ਯਾਨੀ ਕਿ 30 ਕਿਲੋ ਕਣਕ ਦੀ ਬਿਜਾਈ ਵੇਲੇ ਅਤੇ 50% 30 ਕਿਲੋ ਜਦੋਂ ਸਪਾਈਕ ਇਨੀਸ਼ੀਏਸ਼ਨ ਸ਼ੁਰੂ ਹੁੰਦੀ ਹੈ, ਯਾਨੀ ਕਿ ਬੱਲੀ ਨਿਕਲਣੀ ਸ਼ੁਰੂ ਹੁੰਦੀ ਹੈ, ਜਾਂ 75% ਇਹਨੂੰ ਆਪਾਂ ਜਦੋਂ ਕਣਕ ਬੀਜਦੇ ਹਾਂ ਉਦੋਂ ਕਰ ਸਕਦੇ ਹਾਂ, ਉਦੋਂ ਪਾ ਸਕਦੇ ਹਾਂ ਅਤੇ 25% ਬੱਲੀਆਂ ਨਿਕਲਣ ਵੇਲੇ ਪਾ ਸਕਦੇ ਹਾਂ, ਜਾਣੀ ਕਿ ਬਿਜਾਈ ਵੇਲੇ 45 ਕਿੱਲੋ ਅਤੇ 15 ਕਿੱਲੋ ਜਦੋਂ ਬੱਲੀਆਂ ਨਿਕਲਦੀਆਂ ਨੇ। ਜੇਕਰ ਉਦੋਂ ਵੀ ਆਪਾਂ ਨਹੀਂ ਪਾਈ ਤਾਂ ਆਪਾਂ ਇਹਦੀਆਂ ਦੋ ਸਪਰੇਹਾਂ ਲਾ ਸਕਦੇ ਹਾਂ। ਇਹ ਸਪਰੇਹਾਂ ਪੋਟਾਸ਼ੀਅਮ ਨਾਈਟ੍ਰੇਟ ਦੀਆਂ ਯਾਨੀ ਕਿ 13-0-45 ਦੀਆਂ ਹੋਣਗੀਆਂ, ਇੱਕ ਟਿਲਰਿੰਗ ਸਮੇਂ ਅਤੇ ਦੂਸਰੀ ਸਪਾਈਕ ਇਨੀਸ਼ੀਏਸ਼ਨ ਸਟੇਜ 'ਤੇ। 2.5% ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਝਾੜ ਵਿੱਚ ਵਾਧਾ ਕਰਦੀ ਹੈ ਅਤੇ ਸਪਾਈਕ ਇਨੀਸ਼ੀਏਸ਼ਨ ਸਟੇਜ ਯਾਨੀ ਕਿ ਬੱਲੀਆਂ ਨਿਕਲਣ ਦੀ ਸਟੇਜ 'ਤੇ ਇਹ ਸਭ ਤੋਂ ਵੱਧ ਜ਼ਰੂਰੀ ਹੁੰਦੀ ਹੈ ਪੋਟਾਸ਼ੀਅਮ ਦੀ ਸਪਲਾਈ ਲਈ। ਜੇਕਰ ਇਸ ਸਟੇਜ ਦੇ ਉੱਪਰ ਪੋਟਾਸ਼ੀਅਮ ਦੀ ਕਮੀ ਰਹਿ ਜਾਵੇ ਤਾਂ ਜਿਹੜਾ ਨਿਸ਼ੇਚਨ ਪ੍ਰਕਿਰਿਆ ਹੈ ਉਸ ਦੇ ਉੱਪਰ ਪ੍ਰਭਾਵ ਪੈਂਦਾ, ਜਿਸ ਦੇ ਫਲਸਰੂਪ ਜਿਹੜਾ ਝਾੜ ਹੈ, ਦਾਣੇ ਬਣਨ ਦੀ ਪ੍ਰਤੀਸ਼ਤ ਹੈ, ਉਹ ਘੱਟ ਜਾਂਦੀ ਹੈ। ਫਲਾਵਰਿੰਗ ਜਾਂ ਬੂਰ ਪੈਣ ਸਮੇਂ ਜਿਹੜੀ 2.5% ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਹੈ ਜਿਹੜੀ ਆਪਾਂ ਦੂਜੀ ਕਰਨੀ ਹੈ, ਜਿਸ ਦਾ ਹੁਣ ਸਮਾਂ ਆਪਾਂ ਉਹ ਕਰ ਸਕਦੇ ਹਾਂ। ਇਹਦੇ ਨਾਲ ਜਿਹੜੀ ਫਰਟੀਲਿਟੀ ਹੈ ਜਾਂ ਜਿਹੜੀ ਨਿਸ਼ੇਚਨ ਪ੍ਰਕਿਰਿਆ ਹੈ ਉਹ ਵਧੀਆ ਹੁੰਦੀ ਹੈ। ਤਾਂ ਆਪਾਂ ਇਹੀ ਸਿੱਟਾ ਕੱਢ ਸਕਦੇ ਹਾਂ ਵੀ ਇੱਕ ਤਾਂ ਆਪਾਂ ਟਿਲਰਿੰਗ ਸਟੇਜ ਦੇ ਉੱਪਰ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਕਰ ਸਕਦੇ ਹਾਂ, ਜਾਂ ਟਿਲਰਿੰਗ ਜਦੋਂ ਖਤਮ ਹੋ ਰਹੀ ਹੁੰਦੀ ਹੈ, ਹੈਡਿੰਗ ਸਟੇਜ ਸ਼ੁਰੂ ਹੋ ਰਹੀ ਹੁੰਦੀ ਹੈ, ਉਦੋਂ ਕਰ ਸਕਦੇ ਹਾਂ। ਅਤੇ ਦੂਸਰੀ ਜਦੋਂ ਆਪਾਂ ਬੂਰ ਪੈ ਰਿਹਾ, ਜਦੋਂ ਕਣਕ ਦੀ ਫਰਟੀਲਾਈਜੇਸ਼ਨ ਪ੍ਰਕਿਰਿਆ ਹਾਲੇ ਸ਼ੁਰੂ ਹੋਣ ਲੱਗਦੀ ਹੈ ਉਦੋਂ, ਅਤੇ ਨਾਲ ਉਹਦੇ ਆਪਾਂ ਬੋਰੋਨ ਪਾ ਸਕਦੇ ਹਾਂ, ਜਿਹੜੀ ਕਿ ਨਿਸ਼ੇਚਨ ਪ੍ਰਕਿਰਿਆ ਦੇ ਵਿੱਚ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।